ਜਦੋਂ ਬਰਸਾਤਾਂ ਆਉਂਦੀਆਂ, 2 ਸਾਲ ਹੋ ਗਏ ਸੀ ਇਸ ਇਲਾਕੇ 'ਚ, ਕਦੀ ਆ ਜ਼ਿੰਦਗੀ 'ਚ ਕਦੀ ਦੇਖਿਆ ਨਹੀਂ ਜੋ ਇਹ ਮਾਹੌਲ ਦੇਖਿਆ ਕਿ ਘਰ ਦੇ ਅੰਦਰ 2-2 ਫੁੱਟ ਪਾਣੀ ਦੇ ਵਿੱਚ ਅਸੀਂ 48 ਘੰਟੇ, 2 ਦਿਨ ਲਗਾਤਾਰ ਪਾਣੀ 'ਚ ਖੜ੍ਹੇ ਰਹੇ ਹਾਂ। ਬੱਚੇ ਵਗੈਰਾ ਸਾਰੇ ਘਰ ਦੇ ਪਰਿਵਾਰ ਭੇਜ ਦਿੱਤੇ ਸੀ ਭਾਈ ਸਾਹਿਬ ਦੇ ਘਰ। ਅਸੀਂ ਤਿੰਨੋਂ, ਦੋ ਬੇਟੇ ਤੇ ਮੈਂ, ਅਸੀਂ 2 ਦਿਨ ਲਗਾਤਾਰ 2-2 ਫੁੱਟ ਪਾਣੀ 'ਚ ਖੜ੍ਹੇ। ਘਰ ਦੇ ਅੰਦਰ ਪਾਣੀ, ਔਰ ਪਾਣੀ ਇਤਨਾ ਗੰਦਾ ਕਿ ਨਾਲੇ ਦਾ ਪਾਣੀ ਸੀ ਘਰ ਦੇ ਅੰਦਰ, ਦੁਕਾਨਾਂ ਦੇ ਅੰਦਰ, ਸਾਡੀਆਂ ਦੋ ਦੁਕਾਨਾਂ, ਬੁਰਾ ਹਾਲ ਆ। ਤੇ ਸਰਕਾਰ ਨੂੰ ਚਾਹੀਦਾ ਕਿ ਟਾਈਮ ਤੋਂ ਪਹਿਲੇ ਇਹ ਕੰਮ ਹੋਣਾ ਚਾਹੀਦਾ ਸਫਾਈ ਦਾ, ਜਿਹੜੇ ਅੱਜ ਕਰਦੇ ਪਏ ਆ। ਤੇ ਵੈਸੇ
ਖੁਸ਼ ਹੋ, ਸਫਾਈਆਂ ਹੋ ਰਹੀਆਂ?
ਹਾਂ, ਹੁਣ ਤਾਂ ਠੀਕ ਆ, ਸਫਾਈ ਹੋ ਰਹੀ ਆ, ਪਰ ਦੇਖੋ, ਘਰ ਦੇ ਅੰਦਰ ਜਿਹੜੀ ਗਾਰ ਆ ਗਈ, ਉਹ ਕੱਢਣੀ ਬੜੀ ਔਖੀ ਆ। ਇਹ ਸਫਾਈ ਕਰ ਰਹੇ ਹਾਂ ਅਸੀਂ ਤੇ ਘਰ ਦੇ ਅੰਦਰ ਬੈੱਡ ਬੁੱਡ, ਬਿਸਤਰੇ ਬੁਸਤਰੇ ਸਾਰੇ, ਸਾਰਾ ਕੁਝ ਖਰਾਬ ਹੋ ਚੁੱਕਾ, ਨਵੇਂ ਤੇ ਪੁਰਾਣੇ ਬਸਤਰ, ਕੋਈ ਖਲੋਣ ਦੀ ਜਗ੍ਹਾ ਨਹੀਂ ਸੀ ਕੱਲ੍ਹ ਤੇ, ਬਿਲਕੁਲ ਬੁਰਾ ਹਾਲ ਸੀ।
ਠੀਕ ਹੈ, ਹੁਣ ਠੀਕ ਹੈ, ਫਰਕ ਹੈ ਹੁਣ ਅੱਗੇ ਨਾਲੋਂ?
ਦੇਖੋ, ਮੇਰਾ ਤਾਂ ਇੱਕੋ ਹੀ ਕਹਿਣਾ ਹੈ ਕਿ ਪਿੱਛੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹ ਜਿਹੜਾ ਏਰੀਏ ਦਾ ਆਪਾਂ ਹਾਲ ਦੇਖ ਰਹੇ ਹਾਂ, ਇਹ ਉਦੋਂ ਤੋਂ ਹੀ ਜਦੋਂ ਬਾਰਿਸ਼ਾਂ ਹੁੰਦੀਆਂ ਉਦੋਂ ਇਹ ਹਾਲ ਦੇਖਣ ਨੂੰ ਮਿਲਦਾ। ਸੋ ਮੇਰਾ ਕਹਿਣਾ ਸਿਰਫ ਸਰਕਾਰ ਨੂੰ ਇੱਕ ਹੈ ਕਿ ਜਦੋਂ ਜੇ ਆਪਾਂ ਨੂੰ ਪਤਾ ਕਿ ਬਾਰਿਸ਼ਾਂ ਦੇ ਵਿੱਚ ਇਹ ਹਾਲਾਤ ਹੁੰਦੇ ਹੈ ਤੇ ਆਪਾਂ ਪਹਿਲਾਂ ਸਫਾਈ ਕਿਉਂ ਨਹੀਂ ਕਰਾਉਂਦੇ? ਮਤਲਬ ਹਰ ਸਾਲ ਇਹ ਮਾਹੌਲ ਦੇਖਣ ਨੂੰ ਆਉਂਦਾ। ਤੁਸੀਂ ਦੇਖੋ, ਸੜਕਾਂ ਗਾਰ ਦੇ ਨਾਲ ਕਾਲੀਆਂ ਹੋਈਆਂ ਪਈਆਂ।
ਅੰਦਰ ਦੇਖੋ।
ਅੰਦਰ ਘਰਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, 4-4 ਫੁੱਟ ਪਾਣੀ ਵੜ ਗਿਆ, ਲੋਕਾਂ ਦੀਆਂ ਫੈਕਟਰੀਆਂ ਦੇ ਵਿੱਚ ਪਾਣੀ ਵੜ ਗਿਆ, ਕਿਸੇ ਦੀ ਕਿਸੇ ਦੀ ਮਸ਼ੀਨਾਂ ਖਰਾਬ ਹੋ ਗਈਆਂ, ਕਿਸੇ ਦਾ ਹੌਜ਼ਰੀ ਦਾ ਮਾਲ ਖਰਾਬ ਹੋ ਗਿਆ, ਘਰਾਂ ਦਾ ਫਰਨੀਚਰ ਖਰਾਬ ਹੋ ਗਿਆ।
ਦੁਕਾਨ ਦੀ ਚਾਬੀ।
ਇਹਦਾ ਜ਼ਿੰਮੇਵਾਰ ਕੌਣ? ਸੋ ਜਦੋਂ ਸਰਕਾਰ ਕਾਂਗਰਸ ਦੀ ਸਰਕਾਰ ਸੀ, ਉਦੋਂ ਪਹਿਲਾਂ ਹੀ ਅਲਟੀਮੇਟਮ ਦੇ ਕੇ ਜਿਹੜੇ ਨਾਲੇ ਦੀ ਸਫਾਈ ਕਰਾ ਦਿੱਤੀ ਜਾਂਦੀ ਸੀ। ਸੋ ਪਾਣੀ ਐਡਾ ਨਹੀਂ ਸੀ ਆਉਂਦਾ, ਐਦਾਂ ਗਾਰ ਨਹੀਂ ਸੀ ਕਦੀ ਦੇਖੀ। ਸੋ ਇਹ 3 ਸਾਲ ਤੋਂ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ। ਸੋ ਕੱਲ ਸਾਡੇ ਸਤਿਕਾਰਯੋਗ ਐਮਪੀ ਸਾਹਿਬ ਆਏ। ਐਮਪੀ ਸਾਹਿਬ ਨੇ ਮੰਗਾ ਸ਼ਰਮਾ ਜਿਹੜੇ ਵਾਰਡ ਦੇ ਇੰਚਾਰਜ ਨੇ, ਉਹਨਾਂ ਨੂੰ ਆ ਕੇ 50,000 ਰੁਪਏ ਦਿੱਤਾ, ਜੇ ਸਰਕਾਰ ਨਹੀਂ ਕਰ ਰਹੀ, ਤੁਸੀਂ ਆਪਣੇ ਨਿੱਜੀ ਬੰਦੇ ਲੈ ਕੇ ਤੁਸੀਂ ਸਫਾਈ ਕਰਾਓ। ਪਰ ਇੱਕ ਘੰਟੇ ਬਾਅਦ ਰਾਜਾ ਵੜਿੰਗ ਜੀ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਬਸ਼ਿੰਦੇ ਨੇ, ਜਿਹੜੇ ਨੁਮਾਇੰਦੇ ਨੇ, ਉਹ ਆ ਜਾਂਦੇ ਆ ਆਪਣੀ ਟੀਮ ਨੂੰ ਲੈ ਕੇ। ਤੇ ਜਿਹੜਾ ਫੋਨ ਰਾਜਾ ਵੜਿੰਗ ਜੀ ਨੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਕੀਤਾ ਸੀ ਔਰ ਡੀਸੀ ਸਾਹਿਬ ਨੂੰ ਕੀਤਾ ਸੀ, ਉਹਨਾਂ ਨੇ ਜਿਹੜੀਆਂ ਟੀਮਾਂ ਭੇਜੀਆਂ ਸੀ, ਉਹਨਾਂ ਦੇ ਮੂਹਰੇ ਲੱਗ ਕੇ ਇਹ ਸਫਾਈ ਕਰਾਉਣ ਲੱਗੇ। ਸੋ ਚੰਗੀ ਗੱਲ ਹੈ, ਅਸੀਂ ਉਸ ਗੱਲ 'ਚ ਨਹੀਂ ਪੈਂਦੇ, ਲੋਕਾਂ ਨੂੰ ਰਿਲੀਫ ਮਿਲਣਾ ਚਾਹੀਦਾ ਹੈ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਚਲੋ ਸਾਡੇ ਐਮਪੀ ਸਾਹਿਬ ਦੇ ਆਉਣ ਨਾਲ ਤੁਸੀਂ ਜਾਗੇ ਤਾਂ ਸਹੀ। ਬਾਰ-ਬਾਰ ਇੱਕੋ ਹੀ ਸਵਾਲ ਕਿ ਹਰ 3 ਸਾਲ ਦੇ ਵਿੱਚ ਹਰ ਸਾਲ ਇਹ ਮਾਹੌਲ ਸਰਕਾਰ ਬਣੀ, ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਇਹ ਮਾਹੌਲ ਦੇਖਣ ਨੂੰ ਮਿਲਦਾ ਹੈ। ਕਿਰਪਾ ਕਰਕੇ ਇਹਦੇ ਵੱਲ ਧਿਆਨ ਦਿਓ। ਪਹਿਲਾਂ ਹੀ ਸਫਾਈ ਕਰਾਉਣ ਦੇ ਜਿਹੜੇ ਪ੍ਰਬੰਧ ਹੈ, ਉਹ ਪਹਿਲਾਂ ਉਹਨਾਂ ਵੱਲ ਧਿਆਨ ਦਿੱਤਾ ਜਾਵੇ। ਬਾਅਦ ਦੇ ਵਿੱਚ ਪਾਣੀ ਦੇ ਵਿੱਚ ਫਿਰਨਾ, ਬਾਰਿਸ਼ ਦੇ ਵਿੱਚ ਫੋਟੋ ਸੈਸ਼ਨ ਕਰਾਉਣਾ, ਇਹ ਤਾਂ ਚੰਗਾ ਨਹੀਂ ਲੱਗਦਾ।
ਦੇਖੋ, ਇਲਾਕੇ ਦੀ ਬੜੀ ਮਾੜੀ ਹਾਲਤ ਹੈ। ਵੈਸੇ ਸਾਰੇ ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹ ਆਇਆ ਹੋਇਆ, ਲੋਕ ਹੜ੍ਹ ਤੋਂ ਪ੍ਰਭਾਵਿਤ ਹੋਏ ਹੋਏ ਨੇ। ਲੋਕਾਂ ਦੇ ਮਾਲ ਡੰਗਰ ਘਰ ਵਗੈਰਾ ਟੁੱਟ ਗਏ ਨੇ, ਬੜਾ ਬੁਰਾ ਹਾਲ ਹੈ। ਤੋਂ ਕੱਲ੍ਹ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੀ ਲੁਧਿਆਣਾ ਵਿਖੇ ਆਏ ਸੀ। ਉਹਨਾਂ ਨੇ ਢੋਕਾ ਮਹੱਲੇ ਆ ਕਸ਼ਮੀਰ ਨਗਰ ਇਲਾਕੇ ਦਾ ਸਾਰਾ ਦੌਰਾ ਕੀਤਾ। ਦੌਰਾ ਕਰਕੇ ਦੇਖਿਆ ਕਿ ਹਲਕੇ 'ਚ ਬੜੀ ਗੰਦਗੀ ਹੈ, ਬੜਾ ਨਰਕ ਹੈ। ਉਸੇ ਉਹਨਾਂ ਨੇ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਨਾਲ ਗੱਲ ਕੀਤੀ, ਕਮਿਸ਼ਨਰ ਨਗਰ ਨਿਗਮ ਲੁਧਿਆਣਾ ਨਾਲ ਗੱਲ ਕੀਤੀ। ਗੱਲ ਕਰਕੇ ਉਹਨਾਂ ਨੂੰ ਆਦੇਸ਼ ਦਿੱਤੇ ਵੀ ਆ ਕੇ ਇਲਾਕੇ ਦੇ ਵਿੱਚ ਹਾਲ ਦੇਖੋ, ਲੋਕ ਵਿਚਾਰੇ, ਲੋਕਾਂ ਦੇ ਘਰਾਂ 'ਚ ਪਾਣੀ ਚਲਾ ਗਿਆ, ਗਾਰ ਜੰਮੀ ਹੋਈ, ਬੁਰਾ ਹਾਲ ਹੈ, ਬਿਮਾਰੀ ਫੈਲਣ ਦਾ ਡਰ ਹੈ। ਸੋ ਸਾਰੀਆਂ ਗੱਲਾਂ ਉਹਨੇ ਕੱਲ੍ਹ ਕੀਤੀਆਂ। ਉਹਨਾਂ ਦੇ ਕਹਿਣ ਦਾ ਬਾਅਦ ਇਹ ਅਸਰ ਹੋਇਆ ਕਿ ਸਾਰੇ ਜਿਹੜੇ ਅਫਸਰ ਆ ਸਵੇਰੇ ਮੌਕੇ ਤੇ ਪਹੁੰਚੇ, ਡੀਸੀ ਸਾਹਿਬ ਵੀ ਆਏ, ਕਮਿਸ਼ਨਰ ਸਾਹਿਬ ਹੋਏ। ਹੁਣ ਜੰਗੀ ਪੱਧਰ ਤੇ ਹਲਕੇ ਵਿੱਚ ਕੰਮ ਹੋ ਰਿਹਾ। ਅੱਜ ਸ਼ਾਮ ਤੱਕ ਮੈਨੂੰ ਲੱਗਦਾ ਕਿ ਇਲਾਕਾ ਸਾਫ਼ ਹੋ ਜਾਏਗਾ।
ਲੱਗਦਾ ਇਲਾਕੇ ਦੇ ਫਿਰ ਐਮਐਲਏ ਵੱਲੋਂ ਕੰਮ ਹੋ ਰਿਹਾ ਤੁਹਾਡੇ ਇਲਾਕੇ 'ਚ?
ਦੇਖੋ ਜੀ, ਹਲਕੇ ਦਾ ਐਮਐਲਏ ਦਾ ਆਪਣਾ ਫਰਜ਼ ਹੈ, ਸਾਡਾ ਵੀ ਫਰਜ਼ ਹੈ। ਮੈਂ ਵੀ ਹਲਕੇ ਦਾ ਸਾਬਕਾ ਵਿਧਾਇਕ ਹਾਂ, ਮੈਂ ਤਿੰਨ ਵਾਰ ਇੱਥੇ ਐਮਐਲਏ ਰਿਹਾ। ਮੇਰਾ ਜੋ ਫਰਜ਼ ਹੈ, ਮੇਰੇ ਜੋ ਕੌਂਸਲਰ ਅਰੁਣ ਸ਼ਰਮਾ, ਆਪਣਾ ਇਹ ਸਾਰੇ ਲੱਗੇ ਹੋਏ ਨੇ, ਆਪਣਾ ਮੰਗਾ ਸ਼ਰਮਾ ਜੀ, ਸਾਰੇ ਆਪਣਾ ਆਪਣਾ ਇਹਨਾਂ ਦੀਆਂ ਡਿਊਟੀਆਂ ਲਾਈਆਂ ਤੇ ਇਹਨਾਂ ਨੇ ਕਿਹਾ ਵੀ ਜੋ ਤੁਹਾਨੂੰ ਚੀਜ਼ ਤੁਹਾਨੂੰ ਚਾਹੀਦੀ ਹੈ, ਗੱਡੀ ਚਾਹੀਦੀ ਹੈ, ਤੇਲ ਚਾਹੀਦਾ, ਜੋ ਤੁਹਾਨੂੰ ਟਰਾਲੀਆਂ ਚਾਹੀਦੀਆਂ, ਅਸੀਂ ਤੁਹਾਨੂੰ ਪ੍ਰੋਵਾਈਡ ਕਰਾਉਣ ਨੂੰ ਤਿਆਰ ਹਾਂ, ਤੁਸੀਂ ਹਲਕੇ ਦੀ ਸਫਾਈ ਕਰਾਓ। ਇਹ ਲੱਗੇ ਹੋਏ ਆ ਸਾਰੇ। ਤੋਂ ਮੈਨੂੰ ਆਪਣੇ ਵਰਕਰਾਂ ਤੇ ਬੜਾ ਫਖਰ ਹੈ, ਬੜਾ ਮਾਣ ਹੈ।
ਪੈਸੇ ਦੇ ਗਏ, ਘੱਟ ਘੱਟ ਨਹੀਂ ਗਏ?
ਚੋਰ ਗੱਲ ਪਤਾ ਕੀ ਹੈ, ਸਾਡੀ ਸਰਕਾਰ ਨਹੀਂ, ਉਹਦੇ ਬਾਵਜੂਦ ਵੀ ਸਾਡੇ ਮੁੰਡੇ ਲੱਗੇ ਨੇ। ਪੈਸੇ ਦੀ ਅਸੀਂ ਪਰਵਾਹ ਨਹੀਂ, ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ, ਪੈਸੇ ਸਾਡੇ ਜਿੰਨੇ ਮਰਜ਼ੀ ਲੱਗ ਜਾਣ।
ਇਹ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹ ਪਾਣੀ ਹਰ ਸਾਲ ਆ ਰਿਹਾ ਸਰ। ਹਰ ਸਾਲ ਲੋਕਾਂ ਦੇ ਘਰਾਂ 'ਚ ਜਾ ਰਿਹਾ, ਹਰ ਸਾਲ ਲੋਕਾਂ ਦਾ ਪਾਣੀ, ਘਰਾਂ ਦਾ ਸਮਾਨ ਖਰਾਬ ਹੋ ਰਿਹਾ। 2022 ਦੀ ਤੁਹਾਨੂੰ ਇੱਕ ਗੱਲ ਦੱਸਦਾ ਮੈਂ, 2022 'ਚ ਪਾਣੀ ਆਇਆ, ਕਈ ਨੇਤਿਆਂ ਨੇ ਪਾਣੀ ਦੇ ਵਿੱਚ ਵੜ ਕੇ ਸੇਵਾ ਕੀਤੀ ਔਰ ਪ੍ਰੋਮਿਸ ਕੀਤਾ ਪਬਲਿਕ ਨੂੰ ਵੀ ਤੁਹਾਡਾ ਜਿਹੜਾ ਨੁਕਸਾਨ ਹੋਇਆ ਹੈ, ਉਹਦਾ ਕੰਪਨਸੇਸ਼ਨ ਦੇਵਾਂਗੇ। ਰਣਜੀਤ ਪਾਰਕ, ਢੋਕਾ ਮਹੱਲਾ, ਕਸ਼ਮੀਰ ਨਗਰ, ਸ਼ਿਵਾਜੀ ਨਗਰ, ਨਿਊ ਸ਼ਿਵਾਜੀ ਨਗਰ, ਇਹਦੇ ਵਿੱਚੋਂ ਲਿਸਟਾਂ ਬਣਾਈਆਂ ਗਈਆਂ, ਉਹਦੀ ਕੰਪਨਸੇਸ਼ਨ ਦੀ ਅਮਾਉਂਟ ਕਿਸੇ ਬੰਦੇ ਨੂੰ ਮਿਲੀ ਨਹੀਂ। ਅੱਜ ਹੁਣ 2025 ਆ ਗਿਆ। ਅਸੀਂ ਅਪ੍ਰੈਲ ਮਈ ਮਹੀਨੇ ਦੇ ਰਿਕੁਐਸਟ ਕਰਦੇ ਪਏ ਹਾਂ ਕਮਿਸ਼ਨਰ ਸਾਹਿਬ ਨੂੰ ਵੀ ਨਾ ਅਸੀਂ ਨਾਲੇ ਦੇ ਨੇੜੇ ਸਾਡੀ ਰਿਹਾਇਸ਼ਾਂ ਨੇ, ਸਾਡਾ ਇਹ ਏਰੀਆ ਡੁੱਬ ਜਾਏਗਾ, ਇਹਦੀ ਸਫਾਈ ਕਰਾ ਦਿਓ, ਬੁੱਢੇ ਨਾਲੇ ਦੀ ਸਫਾਈ ਕਰਾ ਦਿਓ, ਗੰਦੇ ਨਾਲੇ ਦੀ ਸਫਾਈ ਕਰਾ ਦਿਓ, ਰੋਡ ਜਾਲੀਆਂ ਸਾਫ਼ ਕਰਾ ਦਿਓ, ਸੀਵਰੇਜ ਸਾਫ਼ ਕਰਾ ਦਿਓ, ਪਰ ਉਹ ਕਿਸੇ ਨੇ ਕਰਾਈ ਨਹੀਂ ਸਫਾਈ। ਅਸੀਂ ਤਾਂ ਹੁਣ ਰਿਕੁਐਸਟ ਹੀ ਕਰ ਸਕਦੇ ਹਾਂ ਨਾ ਜੀ, ਕਰਾਉਣਾ ਤੇ ਉਹ ਮੌਜੂਦਾ ਸਰਕਾਰ ਨੇ ਹੈ ਜੀ, ਜਾਂ ਅਸੀਂ ਆਫੀਸਰਸ ਨੂੰ ਆਪਣੇ ਨੂੰ ਕਹਿ ਸਕਦੇ ਹਾਂ, ਰਿਕੁਐਸਟ ਕਰ ਸਕਦੇ ਹਾਂ। ਅਸੀਂ ਆਪਣੇ ਆਫੀਸਰਸ ਨੂੰ ਰਿਕੁਐਸਟ ਕੀਤੀ ਹੈ ਵੀ ਇਹ ਤੁਸੀਂ ਇਹਦੀ ਸਫਾਈ ਕਰਾ ਦਿਓ, ਪਰ ਬਾਰਿਸ਼ ਕਰਕੇ ਹੁਣ ਦੇਖੋ ਹਾਲਾਤ ਕੀ ਨੇ, ਆ ਦੇਖ ਲਓ ਤੁਹਾਡੇ ਸਾਹਮਣੇ ਸਾਰੇ ਮੁੱਕੇ।
ਕਿੰਨਾ ਨੁਕਸਾਨ ਹੋਇਆ ਇਲਾਕੇ ਦੇ ਵਿੱਚ?
ਇਲਾਕਾ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਭਾਜੀ।
ਤੇ ਡਾਵਰ ਸਾਹਿਬ ਨੇ ਨਾਲਾ ਕੱਢਣ ਦੀ ਗੱਲ ਕੀਤੀ ਸੀ, ਤੇ ਇਹੀ ਪਿੱਛੇ ਰਹਿ ਕਿੱਦਾਂ ਗਿਆ?
2021 ਦਾ ਪ੍ਰੋਜੈਕਟ ਹੈ, ਉਹ ਪੂਰਾ ਹੀ ਨਹੀਂ ਹੋ ਪਾਇਆ ਹਜੇ ਤੱਕ, ਅੱਧਰ ਚ ਲਟਕਿਆ ਹੋਇਆ ਉਹ।
ਸਰਕਾਰ ਬਣਾ ਪਾਊਗੀ ਦੁਬਾਰਾ? ਸਰਕਾਰ ਕੋਲ ਹੋਊਗਾ?
ਨਹੀਂ ਬਣੇਗਾ, ਇਹ ਕਾਂਗਰਸ ਸਰਕਾਰ ਬਣਾਏਗੀ। 27 ਦੇ ਵਿੱਚ ਅਸੀਂ ਜਿੱਤਾਂਗੇ, ਸਰਕਾਰ ਅਸੀਂ ਬਣਾਵਾਂਗੇ।
ਤੇ 50,000 ਰੁਪਇਆ ਰਾਜੇ ਦੀ ਪੈਸੇ ਦੀ ਕੀ ਗੱਲ ਹੈ?
ਇਹ ਜਿਹੜੀ ਅੱਜ ਸਫਾਈ ਹੋ ਰਹੀ ਹੈ ਜਾਂ ਜਿਹੜਾ ਕੋਈ ਵਰਕ ਹੋ ਰਿਹਾ, ਇਹ ਸਾਰਾ ਰਾਜਾ ਵੜਿੰਗ ਜੀ ਦਾ ਸਦਕੇ ਹੋ ਰਿਹਾ, ਸੁਰਿੰਦਰ ਡਾਵਰ ਜੀ ਦੇ ਸਦਕੇ ਹੋ ਰਿਹਾ, ਸੰਜੇ ਤਲਵਾਰ ਜੀ ਦੇ ਸਦਕੇ ਹੋ ਰਿਹਾ, ਕਿਉਂਕਿ ਕੱਲ ਉਹ ਆਏ ਸੀਗੇ, ਉਹ ਮੈਨੂੰ ਨਗਦ 50,000 ਰੁਪਈਆ ਦੇ ਕੇ ਗਏ। ਅਗਰ ਕਾਰਪੋਰੇਸ਼ਨ ਕੰਮ ਨਹੀਂ ਕਰਦੀ ਤਾਂ ਤੂੰ ਕੋਲੋਂ ਪੈਸੇ ਲਗਾ ਕੇ, ਲੱਖ ਰੁਪਇਆ ਲੱਗੇ, 2 ਲੱਖ ਲੱਗੇ, 5 ਲੱਖ ਲੱਗੇ, ਜਿੰਨਾ ਲੱਗੇਗਾ ਅਸੀਂ ਦੇਵਾਂਗੇ ਤੇ ਤੂੰ ਕੰਮ ਇਹਦਾ ਕੰਪਲੀਟ ਕਰਵਾ ਦੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਮਹੱਲਾ, ਸਾਰਾ ਵਾਰਡ, ਅਸੀਂ ਰਾਜਾ ਵੜਿੰਗ ਜੀ ਦਾ ਬਹੁਤ ਬਹੁਤ ਕੋਟੀ ਕੋਟੀ ਧੰਨਵਾਦ ਕਰਦੇ।